ਦੋਸਤੋ, ਹੁਣ ਭਗਵੰਤ ਮਾਨ ਸਰਕਾਰ ਦਾ ਭਰਿਆ ਖਜ਼ਾਨਾ ਕਿੱਥੇ ਹੈ? ਦੇਖੋ, ਪਿਛਲੇ ਕੁਝ ਦਿਨਾਂ ਤੋਂ ਪੰਜਾਬ 'ਚ ਕਿਸਾਨਾਂ ਦੀ ਹਜ਼ਾਰਾਂ ਕਿੱਲੇ ਕਣਕ ਸੜ ਗਈ, ਸਵਾਹ ਬਣ ਗਈ। ਅੱਖਾਂ ਦੇ ਸਾਹਮਣੇ ਕਿਸਾਨਾਂ ਦੇ ਸੁਪਨੇ ਤੇ ਰੀਝਾਂ ਸੜ ਗਈਆਂ। ਹੁਣ ਤੱਕ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਰਹੀ ਆ ਵੀ ਪਿਛਲੀਆਂ ਸਰਕਾਰਾਂ ਖਾਲੀ ਖਜ਼ਾਨੇ ਦਾ ਝੂਠ ਬੋਲਦੀਆਂ ਸੀ। ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਰਹੇ ਕਿ ਖਜ਼ਾਨਾ ਤਾਂ ਭਰਿਆ, ਖਜ਼ਾਨਾ ਤਾਂ ਬਿਲਕੁਲ ਨਹੀਂ ਖਾਲੀ। ਪਰ ਜਿਸ ਦਿਨ ਤੋਂ ਕਿਸਾਨਾਂ ਦੀਆਂ ਹਜ਼ਾਰਾਂ ਕਿੱਲੇ ਖੜੀਆਂ ਕਣਕਾਂ, ਪੱਕੀਆਂ ਕਣਕਾਂ ਅੱਖਾਂ ਦੇ ਸਾਹਮਣੇ ਮੱਚੀਆਂ ਨੇ, ਉਸ ਦਿਨ ਤੋਂ ਲੈ ਕੇ ਕਿੰਨੇ ਦਿਨ ਹੋ ਗਏ, ਅੱਜ ਤੱਕ ਭਗਵੰਤ ਮਾਨ ਸਾਹਿਬ ਦਾ ਜਾਂ ਉਹਨਾਂ ਦੀ ਸਰਕਾਰ ਦਾ ਇੱਕ ਵੀ ਬਿਆਨ ਨਹੀਂ ਆਇਆ ਵੀ ਉਹ ਕਿਸਾਨਾਂ ਨੂੰ ਪ੍ਰਤੀ ਕਿੱਲਾ ਕਿੰਨੀ ਮਦਦ ਦੇਣਗੇ ਜਾਂ ਕਿੰਨਾ ਮੁਆਵਜ਼ਾ ਦੇਣਗੇ। ਦੇਖੋ, ਇੱਥੇ ਮੈਂ ਪਹਿਲਾਂ ਹੀ ਉਹਨਾਂ ਤੇ ਟਿੱਪਣੀ ਕਰ ਲਾਂ ਜਿਨ੍ਹਾਂ ਦੀ ਇੰਨੀ ਕੁ ਸੋਚ ਆ, ਜਿਨ੍ਹਾਂ ਨੂੰ ਪਤਾ ਨਹੀਂ, ਉਹਨਾਂ ਨੇ ਪੋਲੀਟੀਕਲ ਸਾਇੰਸ ਤਾਂ ਪੜ੍ਹਨੀ ਦੂਰ ਦੀ ਗੱਲ ਆ, ਉਹਨਾਂ ਨੂੰ ਐਮਐਲਏ ਦੀ ਫੁੱਲ ਫਾਰਮ ਤੱਕ ਨਹੀਂ ਪਤਾ। ਇਹੋ ਜਿਹੇ ਬੰਦੇ ਵੱਖ-ਵੱਖ ਪਾਰਟੀਆਂ ਦੇ ਚਮਚੇ ਤੇ ਕੜਛੇ ਬਣ ਕੇ ਤੇ ਇਹੋ ਜਿਹੇ ਕਮੈਂਟ ਕਰਨ ਲੱਗ ਪੈਂਦੇ ਆ, ਲੈ ਸਰਕਾਰ ਹੁਣ ਕਿਹਦੀ ਕਿਹਦੀ ਮਦਦ ਕਰੇ, ਲੈ ਸਰਕਾਰ ਵਿਚਾਰੀ ਹੁਣ ਕੀ ਕਰੇ। ਇਹੋ ਜਿਹੇ ਚਮਚੇ ਕੜਛੇ ਮੁਗਲਾਂ ਦੀਆਂ ਸਰਕਾਰਾਂ ਵੇਲੇ ਵੀ ਹੁੰਦੇ ਸੀ, ਅੰਗਰੇਜ਼ਾਂ ਵੇਲੇ ਵੀ ਹੁੰਦੇ ਸੀ, ਹੁਣ ਵੀ ਵੱਖ-ਵੱਖ ਪਾਰਟੀਆਂ 'ਚ ਹੈਗੇ ਨੇ। ਪਰ ਸਰਕਾਰਾਂ ਲੋਕਾਂ ਤੋਂ ਹਜ਼ਾਰਾਂ ਹਜ਼ਾਰਾਂ ਕਰੋੜ ਦਾ ਟੈਕਸ ਉਗਰਾਉਂਦੀਆਂ ਨੇ ਹਰ ਮਹੀਨੇ, ਤਾਂ ਫਿਰ ਜੇਕਰ ਲੋਕਾਂ ਦੇ ਉੱਪਰ ਕੋਈ ਸੰਕਟ ਪਵੇ ਤੇ ਫਿਰ ਮਦਦ ਵੀ ਸਰਕਾਰਾਂ ਨੇ ਕਰਨੀ ਹੁੰਦੀ ਹੈ। ਹੁਣ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਦੀਆਂ ਪੁੱਤਾਂ ਨਾਲੋਂ ਵੀ ਵੱਧ ਕੇਅਰ ਨਾਲ ਪਾਲੀਆਂ ਫਸਲਾਂ ਅੱਖਾਂ ਸਾਹਮਣੇ ਸੜ ਕੇ ਸੁਆਹ ਹੋਈਆਂ ਨੇ। ਤੇ ਮੈਂ ਨਹੀਂ ਸੁਣਿਆ ਵੀ ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਹੋਵੇ। ਇੱਕ ਇੱਕ ਕਿੱਲੇ ਦਾ 75-75 ਹਜ਼ਾਰ ਕਿਸਾਨਾਂ ਨੇ ਠੇਕਾ ਭਰਿਆ ਸੀ। ਜ਼ਿਆਦਾਤਰ ਲੋਕਾਂ ਦੀ ਠੇਕੇ ਤੇ ਲਈ ਪੈਲੀ ਮੱਚੀ ਹੈ। ਹੁਣ 75-75 ਹਜ਼ਾਰ ਦਾ ਠੇਕਾ ਭਰਿਆ ਸੀ, ਜਿਹੜਾ ਕਣਕ ਪਾਲਣ ਤੇ ਖਰਚ ਕੀਤਾ ਸੀ ਉਹ ਵੱਖਰਾ, ਕਣਕ ਬੀਜਣ ਤੋਂ ਲੈ ਕੇ ਖਾਦਾਂ, ਸਪਰੇਆਂ, 100 ਤਰ੍ਹਾਂ ਦੇ ਖਰਚ ਕੀਤੇ ਸੀ ਕਿਸਾਨਾਂ ਨੇ, ਉਹ ਸਾਰਾ ਕੁਝ ਮੱਚ ਗਿਆ। ਤੇ ਕੱਲੀ ਕਣਕ ਨਹੀਂ ਮੱਚੀ ਪਿਆਰਿਓ, ਜਦੋਂ ਕਿਸੇ ਕਿਸਾਨ ਦੀ ਖੜੀ ਫਸਲ ਅੱਖਾਂ ਸਾਹਮਣੇ ਮੱਚਦੀ ਹੈ ਨਾ, ਕੱਲੀ ਫਸਲ ਨਹੀਂ ਮੱਚਦੀ, ਉਹਦੇ ਸੁਪਨੇ, ਉਹਦੀਆਂ ਰੀਝਾਂ, ਉਹਦੇ ਚਾਅ, ਉਹਦੀਆਂ ਲੋੜਾਂ, ਸਾਰਾ ਕੁਝ ਵਿੱਚੇ ਮੱਚ ਕੇ ਸੁਆਹ ਹੋ ਜਾਂਦਾ।
ਤੇ ਹੁਣ ਉਹ ਭਗਵੰਤ ਮਾਨ ਸਰਕਾਰ ਜਿਹੜੀ ਆ, ਕੁਝ ਦਿਨ ਪਹਿਲਾਂ ਵੀ ਮਾਨ ਸਾਹਿਬ ਨੇ ਕਿਹਾ ਸੀ ਵੀ ਖਜ਼ਾਨਾ ਭਰਿਆ ਹੋਇਆ, ਪਿਛਲੀਆਂ ਸਰਕਾਰਾਂ ਖਾਲੀ ਖਜ਼ਾਨੇ ਦਾ ਝੂਠ ਮਾਰਦੀਆਂ ਰਹੀਆਂ। ਹਾਂ, ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹ ਲਾਜ਼ਮੀ ਤੌਰ ਤੇ ਲੋਕਾਂ ਨਾਲ ਬਹੁਤ ਝੂਠ ਬੋਲਦੀਆਂ ਰਹੀਆਂ। ਪਿਛਲੀਆਂ ਸਰਕਾਰਾਂ ਲੋਕਾਂ ਨੂੰ ਗੁੰਮਰਾਹ ਕਰਦੀਆਂ ਰਹੀਆਂ। ਪਿਛਲੀਆਂ ਸਰਕਾਰਾਂ ਬਹੁਤ ਨਲਾਇਕੀ ਨਾਲ ਚੱਲਦੀਆਂ ਰਹੀਆਂ ਤੇ ਲੋਕ ਵਿਰੋਧੀ ਸਾਬਤ ਹੁੰਦੀਆਂ ਰਹੀਆਂ, ਤੇ ਇਸੇ ਕਰਕੇ ਹੀ ਲੋਕਾਂ ਨੇ 2022 ਦੇ ਵਿੱਚ ਹੁੰਜਾ ਮਾਰ ਕੇ ਆਮ ਆਦਮੀ ਪਾਰਟੀ ਲਿਆਂਦੀ ਸੀ। ਪਰ ਅੱਜ ਆਮ ਆਦਮੀ ਪਾਰਟੀ, ਜਦੋਂ ਪਿੱਛੇ ਪਾਣੀ ਆਇਆ ਸੀ ਪੰਜਾਬ 'ਚ, ਉਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀ, ਮਾਨ ਸਾਹਿਬ ਨੇ ਕਿਹਾ ਸੀ, ਜੇ ਕਿਸੇ ਦਾ ਮੁਰਗੀ ਮਰੀ ਤੇ ਬੱਕਰੀ ਮਰੀ ਆ, ਉਹਦੇ ਵੀ ਮੈਂ ਪੈਸੇ ਦਊਂਗਾ। ਪਰ ਤੁਸੀਂ ਨੋਟ ਕਰੋ ਕਿ ਉਹ ਮੁਰਗੀ ਮਰੀ ਤੇ ਬੱਕਰੀ ਮਰੀ ਤੱਕ ਦੇ ਪੈਸੇ ਮਿਲੇ? ਜਿਹੜੇ ਲੋਕਾਂ ਦੀਆਂ ਫਸਲਾਂ ਵਿੱਚੇ ਰੁੜ ਗਈਆਂ, ਉਹ ਵੀ ਕਹਿੰਦੇ ਨੇ ਸਾਨੂੰ ਤਾਂ ਚਵਾਨੀ ਨਹੀਂ ਮਿਲੀ। ਤੇ ਹੁਣ ਤੁਸੀਂ ਦੇਖੋ, ਪਿਛਲੇ 15 ਦਿਨਾਂ ਤੋਂ ਲੋਕਾਂ ਦੀਆਂ ਕਣਕਾਂ ਮੱਚ ਰਹੀਆਂ ਖੜੀਆਂ, ਤੇ ਨਾ ਭਗਵੰਤ ਮਾਨ ਸਾਹਿਬ, ਨਾ ਉਹਨਾਂ ਦਾ ਕੋਈ ਹੋਰ ਜ਼ਿੰਮੇਵਾਰ ਮੰਤਰੀ ਇਸ ਮੁੱਦੇ ਤੇ ਮੁਆਵਜ਼ਾ ਕਿੰਨਾ ਦੇਣਗੇ, ਇਹਦਾ ਬਿਆਨ ਨਹੀਂ ਆਇਆ। ਜੇਕਰ ਮੁਆਵਜ਼ਾ ਦੇਣ ਉਹ 2000, 2500, 5-7 ਹਜ਼ਾਰ ਕਿੱਲੇ ਦਾ, ਇਹ ਤਾਂ ਮਜ਼ਾਕ ਜਿਹਾ ਕਰਨ ਵਾਲੀ ਗੱਲ ਹੁੰਦੀ ਆ ਤੇ ਇਹ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਗੱਲ ਹੁੰਦੀ ਆ। ਹੁਣ ਜੇ ਕਿਸੇ ਦਾ ਲੱਖ ਰੁਪਈਆ ਕਿੱਲਾ ਦਾ ਨੁਕਸਾਨ ਹੋਇਆ, ਜੇ ਸਰਕਾਰ ਉਹਦੀ ਅੱਧੀ ਭਰਪਾਈ 'ਚ ਵੀ ਮਦਦ ਨਾ ਕਰੇ, ਫਿਰ ਸਰਕਾਰ ਦਾ ਕੋਈ ਮਤਲਬ ਨਹੀਂਗਾ, ਫਿਰ ਗਵਰਨਮੈਂਟ ਦਾ ਕੋਈ ਮਤਲਬ ਨਹੀਂ ਹੈਗਾ। ਫਿਰ ਗਵਰਨਮੈਂਟਾਂ, ਇਹ ਮੰਤਰੀ ਸੰਤਰੀ ਲੋਕਾਂ ਦੇ ਪੈਸੇ ਤੇ ਤਨਖਾਹਾਂ ਲੈ ਕੇ ਤੇ ਲੋਕਾਂ ਦੇ ਪੈਸੇ ਤੇ ਗਨਮੈਨ ਰੱਖ ਕੇ ਤੇ ਲੋਕਾਂ ਦੇ ਪੈਸੇ ਤੇ ਗੱਡੀਆਂ ਦੀ ਟੂੰ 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 ਕਰਦੇ, ਇਸੇ ਕੰਮ ਲਈ ਨਹੀਂ ਲੋਕਾਂ ਨੇ ਬਣਾਇਆ। ਲੋਕਾਂ ਨੇ ਬਣਾਇਆ ਹੁੰਦਾ ਦੁੱਖ ਸੁੱਖ ਤੇ ਸੰਕਟ ਵੇਲੇ ਸਰਕਾਰਾਂ ਲੋਕਾਂ ਦੀ ਬਾਂਹ ਫੜਨ। ਤੇ ਅੱਗੇ ਪਿੱਛੇ ਵੈਲਫੇਅਰ ਸਟੇਟ ਦਾ ਜਿਹੜਾ ਕਨਸੈਪਟ ਹੈ, ਜਿਹਨੂੰ ਰਾਜਨੀਤੀ ਸ਼ਾਸਤਰ ਜਿਹੜੀ ਪੋਲੀਟੀਕਲ ਸਾਇੰਸ ਦੀ ਭਾਸ਼ਾ 'ਚ ਕਨਸੈਪਟ ਆਫ ਵੈਲਫੇਅਰ ਸਟੇਟ ਬੋਲਦੇ ਨੇ, ਉਹ ਵੈਲਫੇਅਰ ਮਤਲਬ ਕਲਿਆਣਕਾਰੀ ਰਾਜ ਦਾ ਮਤਲਬ ਹੀ ਇਹ ਆ, ਲੋਕਾਂ ਦੀ ਭਲਾਈ ਲਈ ਹਰ ਪਲ ਸਰਕਾਰ ਨੇ ਕੰਮ ਕਰਨਾ। ਹੁਣ ਪਿਛਲੇ ਦਿਨਾਂ ਤੋਂ ਜਦੋਂ ਜਿਹੜੇ ਸਰਕਾਰ ਦੇ ਐਮਐਲਏ ਤੇ ਮੰਤਰੀਆਂ ਨੂੰ ਪਿੰਡਾਂ ਦੇ ਵਿੱਚ ਲੋਕ ਘੇਰਦੇ ਨੇ, ਤਾਂ ਫਿਰ ਕਈਆਂ ਨੂੰ ਬਹੁਤ ਤਕਲੀਫ ਹੁੰਦੀ ਆ। ਪਿਛਲੇ ਦਿਨੀਂ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ, ਉਹਨਾਂ ਨੇ ਬਿਆਨ ਦਿੱਤਾ, ਕਹਿੰਦਾ ਆਹ ਕੁਝ ਵਿਹਲੜ ਜਿਹੇ ਲੋਕ ਨੇ ਤੇ ਐਵੇਂ ਹੀ ਝੰਡੇ ਲੈ ਕੇ ਆ ਜਾਂਦੇ ਨੇ। <laughs> ਸੰਧਵਾਂ ਸਾਹਿਬ ਬੜੀ ਛੇਤੀ ਭੁੱਲ ਗਏ। ਸੰਧਵਾਂ ਸਾਹਿਬ, ਅਸੀਂ ਸਾਰੇ ਗਵਾਹ, ਚਸ਼ਮਦੀਦ, ਜਿਹੜੀਆਂ ਧਰਨਿਆਂ ਵਾਲੀਆਂ ਦਰੀਆਂ ਤੇ ਧਰਨਾ ਵਾਲਿਆਂ ਦੇ ਝੰਡੇ ਅੱਜ ਤੁਹਾਨੂੰ ਜ਼ਹਿਰ ਲੱਗਦੇ ਨੇ ਨਾ, ਇਹੀ ਧਰਨਿਆਂ ਵਾਲੀਆਂ ਦਰੀਆਂ, ਇਹੀ ਧਰਨਿਆਂ ਵਾਲੇ ਝੰਡੇ ਤੁਸੀਂ ਖੁਦ ਚੁੱਕੇ ਸਾਰਿਆਂ ਨੇ। ਕੇਜਰੀਵਾਲ ਸਾਹਿਬ ਤੋਂ ਸ਼ੁਰੂ ਕਰ ਲਓ, ਦਿੱਲੀ ਤੋਂ। ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਸੀ, ਉੱਥੇ ਪਾਟੀ ਜਿਹੀ ਦਰੀ ਵਿਛਾ ਕੇ ਕੇਜਰੀਵਾਲ ਹੋਰੀਂ ਕਈ ਦਿਨ ਬੈਠੇ ਰਹੇ ਹੈਂ। ਉਸ ਤੋਂ ਬਾਅਦ ਪੰਜਾਬ 'ਚ ਤੁਸੀਂ ਅਕਾਲੀਆਂ ਦੀ ਸਰਕਾਰ 'ਚ ਕਿਹੜੇ ਮੁੱਦੇ ਤੇ ਧਰਨਾ ਨਹੀਂ ਲਾਇਆ? ਕਾਂਗਰਸ ਦੀ ਸਰਕਾਰ 'ਚ ਕਿਹੜੇ ਮੁੱਦੇ ਤੇ ਤੁਹਾਡੀ ਪਾਰਟੀ ਨੇ ਧਰਨਾ ਨਹੀਂ ਲਾਇਆ? ਅੱਜ ਜਿਹੜੇ ਦੁਖੀ ਲੋਕ ਆਪਣੇ ਹੱਕਾਂ ਲਈ ਬੋਲਦੇ ਨੇ, ਉਹ ਜ਼ਹਿਰ ਵਰਗੇ ਕਿਉਂ ਲੱਗਦੇ? ਅੱਜ ਮੈਂ ਵੇਖਿਆ ਬੇਰੁਜ਼ਗਾਰ ਨੌਕਰੀ, ਜਿਨ੍ਹਾਂ ਮੁੰਡਿਆਂ ਨੇ ਟੀਚਰ ਲੱਗਣ ਦੀਆਂ ਡਿਗਰੀਆਂ ਕੀਤੀਆਂ, ਸਰਕਾਰਾਂ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕੀਤੀ ਬੈਠੇ ਨੇ। ਅੱਜ ਬਲਕਾਰ ਸਿੱਧੂ ਐਮਐਲਏ, ਜਿਹੜਾ ਗਾਇਕ ਰਿਹਾ ਪਹਿਲਾਂ, ਖੰਡ ਮਿਸ਼ਰੀ ਵਾਲਾ, ਉਹਦੀ ਰੈਲੀ 'ਚ ਇੱਕ ਬੇਰੁਜ਼ਗਾਰ ਚਲਾ ਗਿਆ, ਮਿੰਟੋ ਮਿੰਟੀ ਪੁਲਿਸ ਫੜ ਕੇ ਲੈ ਗਈ ਉਹਨੂੰ। ਬੇਰੁਜ਼ਗਾਰ ਨੇ ਕੋਈ ਗਾਲ ਨਹੀਂ ਕੱਢੀ, ਕੋਈ ਰੋੜਾ ਨਹੀਂ ਚਲਾਇਆ, ਕੋਈ ਮੰਦਾ ਨਹੀਂ ਬੋਲਿਆ। ਉਹਦੇ ਕੋਲ ਹੱਥ 'ਚ ਬੈਨਰ ਸੀ ਤੇ ਉਹ ਕਹਿੰਦਾ ਸੀ, ਨੌਕਰੀ ਦਿਓ, ਰੁਜ਼ਗਾਰ ਦਿਓ। ਜਦੋਂ ਉਹਨੂੰ ਪੁਲਿਸ ਫੜ ਕੇ ਲੈ ਗਈ ਨਾ, ਤਾਂ ਉਸ ਤੋਂ ਬਾਅਦ ਉਹਦੇ ਨਾਲ ਦੇ ਦੱਸ ਰਹੇ ਸੀ, ਕਹਿੰਦੇ ਤਿੰਨ ਵਾਰ ਇਹਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਨਾਲ ਦੇ ਦੱਸ ਰਹੇ ਸੀ, ਇਹਨੇ ਕੰਮ ਵੀ ਬੜਾ ਕਰਨਾ ਪਿਆ ਤੇ ਨਾਲ ਨਾਲ ਪੜ੍ਹਾਈ ਵੀ ਬੜੀ ਕਰਨੀ ਪਈ ਆ। ਤੇ ਅੱਜ ਜਦੋਂ ਸਰਕਾਰਾਂ ਨੇ ਕੋਈ ਨੌਕਰੀ ਨਹੀਂ ਦਿੱਤੀ, ਹੁਣ ਇੱਕ ਨਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਹ ਕਹਿੰਦੀ ਆ, ਅਸੀਂ ਇੰਨੇ ਸਿੱਖਿਆ ਮਹਿਕਮੇ 'ਚ ਇੰਨੀ ਭਰਤੀ ਕਰਤੀ, ਪਰ ਤੱਥ ਕੀ ਕਹਿੰਦੇ ਨੇ? ਜਿੰਨੇ ਜੁਆਇਨਿੰਗ ਹੋਈ ਆ ਸਿੱਖਿਆ ਵਿਭਾਗ 'ਚ, ਸਕੂਲਾਂ ਕਾਲਜਾਂ 'ਚ, ਉਹ ਪਿਛਲੀ ਸਰਕਾਰ ਦੀਆਂ ਕੱਢੀਆਂ ਪੋਸਟਾਂ ਸੀ। ਇਹ ਤੱਥ ਨੇ ਕਿ ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਨੇ ਇੱਕ ਵੀ ਨਵੀਂ ਨੌਕਰੀ ਦਾ ਨੋਟੀਫਿਕੇਸ਼ਨ ਨਹੀਂ ਦਿੱਤਾ। ਹੁਣ ਲਾਜ਼ਮੀ ਤੌਰ ਤੇ ਚਮਚੇ ਜਿਹੜੇ ਬਣ ਜਾਂਦੇ ਨੇ, ਉਹ ਸਾਰੀਆਂ ਹੀ ਪਾਰਟੀਆਂ ਦੇ ਹੁੰਦੇ ਨੇ। ਜਦੋਂ ਅਕਾਲੀਆਂ ਦਾ ਰਾਜ ਹੁੰਦਾ ਸੀ, ਉਹਨਾਂ ਦੇ ਅੰਨ੍ਹੇ ਚਮਚੇ ਆ ਜਾਂਦੇ ਹੁੰਦੇ ਸੀ। ਓਏ ਲੀਡਰ ਨੂੰ ਕਈ ਵਾਰ ਗੱਲ ਸਹੀ ਲੱਗ ਰਹੀ ਹੁੰਦੀ ਆ, ਮੰਤਰੀ ਨੂੰ ਵੀ ਗੱਲ ਠੀਕ ਲੱਗ ਰਹੀ ਹੁੰਦੀ ਆ ਵੀ ਯਾਰ ਕਰਦੇ ਤਾਂ ਅਸੀਂ ਐਂ ਹੀ ਪਏ ਆ। ਉਹ ਜਿਹੜਾ ਹੇਠਾਂ ਟਪੂਸੀ ਮਾਰ ਚਮਚਾ ਹੁੰਦਾ, ਉਹ ਬੁੜਕਣ ਲੱਗ ਜਾਂਦਾ। ਪਿਛਲੇ ਦਿਨੀਂ ਫਿਰੋਜ਼ਪੁਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਸਾਹਿਬ ਆਇਆ, ਕਿਸਾਨਾਂ ਨੇ ਉਹਨੂੰ ਵਾਜਬ ਸਵਾਲ ਪੁੱਛੇ, ਉਹ ਜਵਾਬ ਦੇਣ ਲੱਗ ਗਿਆ ਤੇ ਇੱਕ ਪਿੱਛੋਂ ਧੂ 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 ਉੱਠਿਆ ਹੀ ਲਾਲਾ ਲਾਲਾ, ਉਹ ਗੱਲ ਹੀ ਨਾ ਕਰਨ ਦੇਵੇ। ਅੱਛਾ, ਇਹ ਚਮਚੇ ਭਲਾ ਇੰਜ ਕਰਦੇ ਕਿਉਂ ਨੇ? ਉਹਨਾਂ ਨੂੰ ਐ ਹੁੰਦਾ ਵੀ ਐਮਐਲਏ ਵੇਂਹਦਾ ਪਿਆ ਤੇ ਇਹ ਕਹੂਗਾ, ਯਾਰ ਆਹ ਬੰਦਾ ਬੜਾ ਘੈਂਟ ਆਪਣਾ, ਤੇ ਮੈਨੂੰ ਸ਼ਾਇਦ ਕੋਈ ਬੁਰਕੀ ਸੁੱਟ ਦੇ।
ਬੁਰਕੀ ਖਾਣ ਮਾਰੇ ਵੱਖ-ਵੱਖ ਪਾਰਟੀਆਂ ਦੇ ਚਮਚੇ ਤੇ ਕੜਛੇ ਕਈ ਲੋਕ ਬਣੇ ਹੋਏ ਨੇ ਤੇ ਪੰਜਾਬ ਨੂੰ ਅੱਜ ਤੱਕ ਇਹਨਾਂ ਚਮਚਿਆਂ ਨੇ ਬਰਬਾਦ ਕੀਤਾ। ਇਹ ਚਮਚੇ, ਜਦੋਂ ਗੁਰੂ ਨਾਨਕ ਸਾਹਿਬ ਨੇ ਬਾਬਰ ਦੇ ਖਿਲਾਫ ਆਵਾਜ਼ ਉਠਾਈ ਸੀ ਨਾ, ਉਦੋਂ ਬਾਬਰ ਦੇ ਚਮਚੇ ਸੀ ਆਪਣੇ ਹੀ ਪੰਜਾਬੀਆਂ ਦੇ ਵਿੱਚੋਂ ਕਈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਜਹਾਂਗੀਰ ਦੇ ਖਿਲਾਫ ਲੜਾਈ ਲੜੀ ਸੀ ਨਾ, ਉਦੋਂ ਆਪਣੇ ਹੀ ਪੰਜਾਬ ਚੋਂ ਕਈ ਚਮਚੇ ਸੀ ਜਹਾਂਗੀਰ ਦੇ। ਜਦੋਂ ਮੁਗਲਾਂ ਦੇ ਖਿਲਾਫ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਲੜਾਈ ਲੜੀ ਸੀ ਨਾ, ਉਦੋਂ ਆਪਣੇ ਵਿੱਚੋਂ ਹੀ ਪੰਜਾਬ ਚੋਂ ਕਈ ਚਮਚੇ ਸੀ ਉਹਨਾਂ ਔਰੰਗਜ਼ੇਬ ਤੇ ਇਹਨਾਂ ਵਜ਼ੀਰ ਖਾਂ ਹੋਰਾਂ ਦੇ। ਜਦੋਂ ਅੰਗਰੇਜ਼ਾਂ ਦੇ ਖਿਲਾਫ ਸਾਡੇ ਗਦਰੀ ਬਾਬਿਆਂ ਨੇ, ਸ਼ਹੀਦ ਭਗਤ ਸਿੰਘ ਤੇ ਕਰਤਾਰ ਸਰਾਭਿਆਂ ਨੇ ਲੜਾਈ ਲੜੀ, ਉਦੋਂ ਵੀ ਵਿੱਚੇ ਹੀ ਚਮਚੇ ਸੀ ਆਪਣੇ ਹੀ ਪੰਜਾਬ ਚੋਂ। ਤੇ 1947 ਤੋਂ ਬਾਅਦ ਜਿਹੜੀਆਂ ਵੱਖ-ਵੱਖ ਸਰਕਾਰਾਂ ਆਈਆਂ, ਪੱਟੀ ਇਹਨਾਂ ਚਮਚਿਆਂ ਨੇ ਨਹੀਂ ਬੱਝਣ ਦਿੱਤੀ ਕਦੇ। ਇਹ ਸਾਰੀਆਂ ਪਾਰਟੀਆਂ 'ਚ ਹੁੰਦੇ ਨੇ। ਇੱਥੇ ਕਮੈਂਟ ਵੀ ਲਿਖਦੇ ਹੁੰਦੇ ਆ ਕਈ ਵਾਰ ਵੀਡੀਓ ਦੇ ਥੱਲੇ, ਕਈ ਵਾਰ ਇਹ ਸਲਾਹ ਵੀ ਦਿੰਦੇ ਹੁੰਦੇ ਆ ਪਾਰਟੀ ਨੂੰ, ਇਹਦੇ ਤੇ ਪਾਓ ਪਰਚਾ, ਇਹਨੂੰ ਤੁੰਨੋ ਅੰਦਰ, ਇਹਦੀ ਜ਼ੁਬਾਨ ਕਰਾਓ ਬੰਦ। ਉਹਨਾਂ ਨੂੰ ਚਮਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਬੋਲਣ ਵਾਲੀਆਂ ਆਵਾਜ਼ਾਂ ਜੇ ਬਾਬਰ ਵੇਲੇ, ਜੇਕਰ ਮੁਗਲਾਂ ਵੇਲੇ, ਜੇਕਰ ਅੰਗਰੇਜ਼ਾਂ ਵੇਲੇ, ਜੇਕਰ ਪਿਛਲੀਆਂ ਹਕੂਮਤਾਂ ਤੋਂ ਲੈ ਕੇ ਹੁਣ ਤੱਕ ਜੇ ਬੋਲਣ ਵਾਲੀਆਂ ਆਵਾਜ਼ਾਂ ਨਾ ਹੁੰਦੀਆਂ ਤੇ ਜਿਹੋ ਜਿਹੀ ਟੁੱਟੀ ਭੱਜੀ ਜ਼ਿੰਦਗੀ ਤੁਸੀਂ ਜਿਉ ਰਹੇ ਹੋ, ਇਹ ਜਿਹੀ ਵੀ ਨਹੀਂ ਸੀ ਮਿਲਣੀ। ਸੋ ਅੱਜ ਜਦੋਂ ਕਿਸਾਨਾਂ ਦੀਆਂ ਕਣਕਾਂ ਮੱਚਦੀਆਂ ਨੇ, ਦੋ ਤਿੰਨ ਥਾਵਾਂ ਤੇ ਮੈਂ ਆਪ ਗਿਆ, ਰੋ ਉਹ ਰਿਹਾ ਹੁੰਦਾ ਜਿਹਦੀ ਕਣਕ ਮੱਚੀ ਹੈ। ਸੱਚੀ ਜਾਣਿਓ, ਝੂਠ ਨਹੀਂ ਬੋਲਦਾ ਮੈਂ, ਮੇਰੇ ਕਲੇਜੇ 'ਚ ਵੀ ਘੇਰ ਪਏ ਹੁੰਦੇ ਨੇ ਵੀ ਹੁਣ ਇਹ ਕਰੂਗਾ ਕੀ। ਜਿਹੜਾ ਤਾਂ ਇਨਸਾਨੀਅਤ ਤੇ ਹਮਦਰਦੀ ਨਾਲ ਭਰਿਆ ਦਿਮਾਗ ਹੈ, ਉਹਨੂੰ ਤਾਂ ਲਾਜ਼ਮੀ ਤੌਰ ਤੇ ਬਹੁਤ ਤਕਲੀਫ ਹੁੰਦੀ ਹੈ। ਔਰ ਅੱਜ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਘੱਟੋ ਘੱਟ 60-70 ਹਜ਼ਾਰ ਕਿੱਲੇ ਦਾ ਮੁਆਵਜ਼ਾ ਦੇਣ ਦਾ ਐਲਾਨ ਕਰਨ। ਜੇ ਕਹਿੰਦੇ ਰਹੇ ਨੇ ਖਜ਼ਾਨਾ ਭਰਿਆ, ਖਜ਼ਾਨਾ ਖਾਲੀ ਨੀਗਾ, ਹੁਣ ਪਤਾ ਲੱਗ ਜੂਗਾ ਗੱਪ ਰੋੜਦੇ ਰਹੇ ਨੇ ਕਿ ਹੈਗਾ ਪੱਲੇ ਕੁਝ ਖਜ਼ਾਨੇ ਦੇ। ਜੇ ਤੇ ਗਪੌੜ ਸੰਖੀ ਹੋਏ, ਫਿਰ ਤੇ ਇਹ ਪੋਚਾ ਹੀ ਮਾਰਨਗੇ, ਜਿਵੇਂ ਮੁਰਗੀ ਮਰੀ ਤੇ ਬੱਕਰੀ ਮਰੀ ਦੇ ਪੈਸੇ ਦਿੰਦੇ ਹੁੰਦੇ ਸੀ। ਤੇ ਜੇ ਸੱਚੀ ਸੱਚ ਬੋਲਦੇ ਹੋਏ ਤੇ ਖਜ਼ਾਨੇ 'ਚ ਪੱਲੇ ਇਹਨਾਂ ਨੇ ਕੁਝ ਕੀਤਾ ਹੋਇਆ, ਫਿਰ ਲਾਜ਼ਮੀ ਕਿਸਾਨਾਂ ਦੀ ਬਾਂਹ ਆਮ ਆਦਮੀ ਪਾਰਟੀ ਦੀ ਸਰਕਾਰ ਫੜੇਗੀ, ਫੜਨੀ ਚਾਹੀਦੀ ਆ। ਅੱਗੇ ਆਉਣ ਵਾਲਾ ਵਕਤ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।